ਤਾਂ ਉੱਥੇ ਹੀ ਲੋਕਾਂ ਵਾਸਤੇ ਮੁਸੀਬਤਾਂ ਆ ਗਈਆਂ ਨੇ। ਤਾਂ ਜੇ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਤਾਂ ਇੱਥੇ ਵੀ ਵਰਲਡ ਟ੍ਰੇਡ ਸੈਂਟਰ ਬਣਿਆ। ਤਾਂ ਇਹ ਸੈਂਟਰ ਨੇ ਵੀ ਲੋਕਾਂ ਨੂੰ ਬਹੁਤ ਵੱਡੀ ਮੁਸੀਬਤ ਪਾਈ ਆ। ਤਾਂ ਅੱਜ ਵੀ ਲੋਕ ਫਸੇ ਹੋਏ ਨੇ, ਕਿੰਨੇ ਸਾਲਾਂ ਤੋਂ ਫਸੇ ਨੇ। ਤਾਂ ਕਾਰਨ ਕੀ ਆ, ਮਾਮਲਾ ਕੀ ਆ? ਤਾਂ ਜੇ ਅਸੀਂ ਪਹਿਲੇ ਮਾਮਲੇ ਦੀ ਗੱਲ ਕਰਦੇ ਆ, ਤੇ ਜਿਵੇਂ ਅਮਰੀਕਾ ਦਾ ਵਰਲਡ ਟ੍ਰੇਡ ਸੈਂਟਰ ਵੇਖਿਆ ਸੀ, ਕਿੰਨੇ ਵੱਡੇ ਮਾਮਲੇ ਖੜੇ ਕਰ ਗਿਆ ਔਰ ਕਿੰਨੇ ਲੋਕਾਂ ਨੂੰ ਬਹੁਤ ਵੱਡੇ ਚੱਕਰਾਂ 'ਚ ਪਾ ਗਿਆ। ਤਾਂ ਹੁਣ ਦੱਸ ਦਈਏ ਕਿ ਇਹ ਵਰਲਡ ਟ੍ਰੇਡ ਸੈਂਟਰ ਨੇ ਕਿੰਨੇ ਚੱਕਰ ਬਣਾਏ ਨੇ, ਕਿੰਨੇ ਲੋਕਾਂ ਨੂੰ ਫਸਾਇਆ। ਤਾਂ ਮਾਮਲਾ ਕੀ ਹੈ, ਉਹਦੇ ਬਾਰੇ ਗੱਲਬਾਤ ਕਰਦੇ ਆ। ਤਾਂ ਇਸ ਵੇਲੇ ਅਸੀਂ ਖੜੇ ਆ ਚੰਡੀਗੜ੍ਹ ਦੇ ਏਅਰਪੋਰਟ ਦੇ ਕੋਲ। ਤਾਂ ਏਅਰਪੋਰਟ ਤੋਂ ਜਦੋਂ ਲੋਕ ਨਿਕਲਦੇ ਆ, ਤਾਂ ਫਿਰ ਪਹਿਲੀ ਐਂਟਰੀ ਆਉਂਦੀ ਹੈ ਇਸ ਵਰਲਡ ਟ੍ਰੇਡ ਸੈਂਟਰ ਦੀ। ਤਾਂ ਇਸ ਵਰਲਡ ਟ੍ਰੇਡ ਸੈਂਟਰ ਨੂੰ ਵੇਖ ਕੇ ਕੀ ਕਹਿੰਦੇ ਨੇ, ਕਿ ਇਹ ਵਧੀਆ ਏ ਜਾਂ ਘਟੀਆ ਏ, ਇਹਦੇ ਬਾਰੇ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ। ਤਾਂ ਗੱਲਬਾਤ ਪੂਰੀ ਸਾਂਝੀ ਕਰਾਂਗੇ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਤਰ੍ਹਾਂ ਜੀ ਮਾਮਲਾ ਕੀ ਆ, ਇਹ ਵਰਲਡ ਟ੍ਰੇਡ ਸੈਂਟਰ ਦਾ ਕੀ ਰੌਲਾ ਕੀ ਹੈ ਇਹਦਾ?
ਮਾਮਲਾ ਇਹ ਹੈ ਕਿ 2015 ਦੇ ਵਿੱਚ ਗਮਾਡਾ ਨੇ ਵਰਲਡ ਟ੍ਰੇਡ ਸੈਂਟਰ ਵਾਸਤੇ ਸਾਈਟ ਆਕਸ਼ਨ ਕੀਤੀ ਸੀ। 8 ਏਕੜ ਦੇ ਆਸ-ਪਾਸ ਸਾਈਟ ਸੀਗੀ, 131 ਕਰੋੜ ਰੁਪਏ ਦੇ ਵਿੱਚ ਸੀ। WTC Noida Development Company Private Limited ਨੇ, ਜਿਹਦੇ ਡਾਇਰੈਕਟਰ ਆਸ਼ੀਸ਼ ਭੱਲਾ ਨੇ, ਉਹਨਾਂ ਨੇ ਆਕਸ਼ਨ ਦਿੱਤੀ ਤੇ ਇਸ ਸਾਈਟ ਨੂੰ ਖਰੀਦਿਆ। ਉਸ ਤੋਂ ਬਾਅਦ ਸ਼ੁਰੂਆਤੀ ਪੇਮੈਂਟ ਤੋਂ ਬਾਅਦ ਉਹਨਾਂ ਨੇ ਨਾ ਤਾਂ ਕੋਈ ਪੇਮੈਂਟ ਕੀਤੀ ਗਮਾਡਾ ਨੂੰ, ਨਾ ਜਿਹੜਾ ਕੰਸਟਰਕਸ਼ਨ ਪਲਾਨ ਸੀ, ਟਾਈਮ ਸ਼ਡਿਊਲ ਸੀ, ਉਹਦੇ ਮੁਤਾਬਕ ਕੰਸਟਰਕਸ਼ਨ ਕੰਪਲੀਟ ਕੀਤੀ। ਵਿਦ ਦਾ ਰਿਜ਼ਲਟ ਉਹ ਜਿਹੜੀ ਇਹ ਸਾਈਟ ਸੀ, ਗਮਾਡਾ ਨੇ ਰਿਜ਼ਿਊਮ ਕਰ ਲਈ 2023 ਦੇ ਵਿੱਚ। ਉਸ ਤੋਂ 2023 ਦੇ ਵਿੱਚ ਸਾਈਟ ਰਿਜ਼ਿਊਮ ਹੋਈ ਤੇ ਇਹ ਬਾਅਦ ਦੇ ਵਿੱਚ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਚਲੇ ਗਏ। ਹਾਈ ਕੋਰਟ ਨੇ ਕਿਹਾ, ਨਹੀਂ, ਤੁਸੀਂ ਇਹਨਾਂ ਦੀ ਪੇਮੈਂਟ ਨਹੀਂ ਕੀਤੀ। ਇਹਨਾਂ ਨੇ ਬਾਅਦ ਚ ਵੀ ਐਗਰੀਮੈਂਟ ਕੀਤਾ ਸੀ ਕਿ ਅਸੀਂ ਇੰਨੇ ਇੰਸਟਾਲਮੈਂਟਸ ਦੇ ਵਿੱਚ ਦੇ ਦਿਆਂਗੇ, ਉਹ ਵੀ ਮੀਟ ਆਊਟ ਨਹੀਂ ਕੀਤੀਆਂ। ਗਮਾਡਾ ਨੇ ਇਹਦੀ ਜਿਹੜੀ ਰਿਟ ਹੈ ਡਿਸਮਿਸ ਕਰਤੀ।
ਜੀ, ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਕੀ ਹੋਇਆ, ਇਹ ਆਪਣਾ ਰਿਵੀਜ਼ਨ ਪਟੀਸ਼ਨ ਇਹਨਾਂ ਨੇ ਪਾਤੀ। ਹਾਲਾਂਕਿ ਜਦੋਂ ਹਾਈ ਕੋਰਟ ਵੱਲੋਂ ਅਪੀਲ ਇਹਨਾਂ ਦੀ ਡਿਸਮਿਸ ਹੋ ਜਵੇ ਤਾਂ ਉਹ ਰਿਵੀਜ਼ਨ ਪਟੀਸ਼ਨ ਦਾਇਰ ਕਰਨੀ ਬਣਦੀ ਨਹੀਂ ਸੀ, ਨਾ ਹੀ ਇਹ ਐਕਸੈਪਟ ਕਰਨੀ ਬਣਦੀ ਸੀ।
ਜੀ।
ਤੇ ਪਰ ਉਹ ਇਹਨਾਂ ਨੇ ਕੰਸੀਡਰ ਕੀਤੀ ਗਵਰਨਮੈਂਟ ਨੇ, ਅਜੇ ਤੱਕ ਉਹ ਡਿਸਾਈਡ ਨਹੀਂ ਹੋਈ, 2.5 ਸਾਲ ਹੋ ਗਏ, ਉਹ they are not deciding it, ਉਹ ਪੈਂਡਿੰਗ ਰੱਖੀ ਹੋਈ ਹੈ। ਰੇਰਾ ਦੇ ਵਿੱਚ ਅਸੀਂ ਕੇਸ ਪਾਇਆ ਹੈ। ਰੇਰਾ ਨੂੰ ਬਾਰ-ਬਾਰ ਡੇਟਸ ਦੇਈ ਜਾ ਰਿਹਾ ਗਮਾਡਾ ਨੂੰ, ਗਮਾਡਾ ਰਿਪਲਾਈ ਨਹੀਂ ਫਾਈਲ ਕਰ ਰਿਹਾ। ਯਾਨੀ ਕਿ ਜਿੰਨੀਆਂ ਵੀ ਇਹ ਗਵਰਨਮੈਂਟ ਏਜੰਸੀਜ਼ ਹੈ, ਡਾਇਰੈਕਟਲੀ ਜਾਂ ਇਨਡਾਇਰੈਕਟਲੀ ਉਸ ਨੂੰ ਸਪੋਰਟ ਕਰ ਰਹੀਆਂ ਨੇ। ਹਾਈ ਕੋਰਟ ਦੇ ਵਿੱਚ ਡਿਸਮਿਸ ਹੋ ਗਈ ਰਿਟ, ਪੇਮੈਂਟ ਉਸਨੇ ਕੀਤੀ ਨਹੀਂ, ਕੰਸਟਰਕਸ਼ਨ ਉਸਨੇ ਕੀਤੀ ਨਹੀਂ, ਸਾਈਟ ਰਿਜ਼ਿਊਮ ਹੋ ਗਈ, ਰੇਰਾ ਨੇ ਉਹਨੂੰ ਰਿਵੋਕ ਕਰਤਾ, ਫੇਰ ਵੀ ਉਸ ਤੇ ਜੇ ਅੱਗੇ ਕੋਈ ਫਰਦਰ ਕਾਰਵਾਈ ਨਾ ਹੋਵੇ, ਇਟ ਮੀਨ ਜੋ ਜ਼ਰੂਰ ਇਸ ਦੇ ਵਾਸਤੇ ਹੈਲਪਫੁਲ ਹੈ, for the reasons best known to them ਕਿ ਕਿਉਂ ਇਹਨਾਂ ਦੀ ਹੈਲਪ ਕਰ ਰਿਹਾ।
ਠੀਕ ਹੈ ਨੀ? ਤੇ ਅਸੀਂ ਵੀ ਉਸ ਰਿਵੀਜ਼ਨ ਪਟੀਸ਼ਨ ਦੇ ਵਿੱਚ ਪਾਰਟੀ ਬਣੇ ਸੀ। ਅਸੀਂ ਆਪਣਾ ਸਾਰਾ ਪੱਖ ਰੱਖਿਆ ਉੱਥੇ, ਤੇ ਜਦੋਂ ਜਾਓ ਜ਼ੁਬਾਨੀ ਕਹਿੰਦੇ, "ਹਾਂ ਜੀ, ਅਸੀਂ ਇਹ ਕਰਾਂਗੇ," ਪਰ ਪ੍ਰੈਕਟੀਕਲੀ ਉਹ ਕੁਝ ਨਹੀਂ ਕਰ ਰਹੇ ਹੈਗੇ।
ਅਜੇ ਤੁਹਾਨੂੰ ਕੋਈ ਵੀ ਇਨਸਾਫ ਮਿਲਣ ਦੀ ਆਸ ਨਹੀਂ ਆ। ਕਿੰਨੇ ਸਾਲਾਂ ਤੋਂ ਤੁਸੀਂ ਲਗਾਤਾਰ ਭਟਕ ਰਹੇ ਹੋ?
ਇਹ 2016 ਤੋਂ ਇਹਨਾਂ ਨੇ ਪੇਮੈਂਟਸ ਲੈਣੀਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਉਸ ਤੋਂ ਬਾਅਦ 16, 17, 18 ਤੱਕ ਪੇਮੈਂਟਸ ਲਈਆਂ ਇਹਨਾਂ ਨੇ। 2020 ਦੇ ਵਿੱਚ ਪੋਜੈਸ਼ਨ ਦੇਣਾ ਸੀਗਾ, ਉਹ ਨਹੀਂ ਦਿੱਤਾ। ਉਸ ਤੋਂ ਬਾਅਦ ਫਿਰ ਇਹਨਾਂ ਨੇ ਆਫਰ ਕੀਤੀ ਕਿ ਸਾਡਾ ਇਹ ਥੋੜ੍ਹਾ ਜਿਹਾ ਲੇਟ ਹੋ ਗਿਆ, 1 ਅਪ੍ਰੈਲ 2021 ਤੋਂ ਬਾਅਦ ਜਿਨ੍ਹਾਂ ਨੇ ਜਿੰਨੀ ਜਿੰਨੀ ਅਮਾਉਂਟ ਦਿੱਤੀ ਆ, ਉਸ ਤੇ ਅਸੀਂ ਇੰਟਰਸਟ ਵੀ ਪੇ ਕਰਾਂਗੇ। ਇੰਟਰਸਟ ਤਾਂ ਪੇ ਕੀ ਕਰਨਾ ਸੀਗਾ, ਨਾ ਕੋਈ ਪੋਜੈਸ਼ਨ ਮਿਲਿਆ, ਨਾ ਕੋਈ ਕੰਸਟਰਕਸ਼ਨ ਹੋਈ, ਨਾ ਗਮਾਡਾ ਦੀ ਪੇਮੈਂਟ ਹੋਈ। ਅਲੋਟੀਜ਼ ਦਾ, 1196 ਅਲੋਟੀਜ਼ ਦਾ 432 ਕਰੋੜ ਰੁਪਇਆ ਇਹਨਾਂ ਨੇ ਸਾਈਫਨ ਆਫ ਕੀਤਾ ਹੋਇਆ ਹੈ।
ਇਹ ਕਿੰਨੇ ਅਲੋਟੀ ਫਸੇ ਹੋਏ ਆ?
1196।
1196 ਅਲੋਟੀਆਂ ਦਾ ਪੈਸਾ ਜਿਹੜਾ 432 ਕਰੋੜ, ਹਾਂਜੀ, ਉਹ ਸਾਰਾ ਉੱਥੇ ਫਸਿਆ ਹੋਇਆ।
ਉੱਥੇ ਫਸਿਆ ਸਾਰੇ ਕੁਰਲਾ ਰਹੇ ਆ ਤੇ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਤੇ ਹੋਇਆ। ਸਾਰੇ ਇਸ ਵੇਲੇ ਕੁਰਲਾ ਰਹੇ ਆ।
ਤੇ ਗਮਾਡਾ ਨੇ ਸਾਈਟ 2023 ਚ ਰਿਜ਼ਿਊਮ ਕੀਤੀ ਸੀ। ਉਸ ਤੋਂ ਬਾਅਦ ਰੇਰਾ ਨੇ ਇਸ ਨੂੰ ਰਿਵੋਕ ਕਰਤਾ। ਹੁਣ ਇਹ ਫਰਦਰ ਅਸੀਂ ਜਦੋਂ ਅਪੀਲ ਪਾਈ ਰੇਰਾ ਕੋਲੇ, ਰੇਰਾ ਰੈਗੂਲੇਟਰੀ ਅਥਾਰਟੀ ਹੈ, ਕਿ ਜੀ ਸਾਡੇ ਇੰਟਰਸਟ ਦਾ ਵਾਚ ਕਰੋ, ਤੁਹਾਡਾ ਬੇਸਿਕ ਪਰਪਸ ਤਾਂ ਹੈ ਕਿ ਇਨਵੈਸਟਰਸ ਦੇ ਇੰਟਰਸਟ ਵਾਚ ਕਰਨੇ ਆ। ਰੇਰਾ ਉਹ ਡੇਟ ਤੇ ਡੇਟ ਦੇ ਜਾ ਰਿਹਾ, ਗਮਾਡਾ ਉਸ ਦਾ ਰਿਪਲਾਈ ਨਹੀਂ ਫਾਈਲ ਕਰ ਰਿਹਾ। ਤੇ ਇਹ ਆਸ਼ੀਸ਼ ਭੱਲਾ ਦੇ ਹੋਰ ਵੀ ਕਈ ਥਾਵਾਂ ਤੇ ਇਸ ਨੇ WTC ਦੇ ਪ੍ਰੋਜੈਕਟ ਲਏ ਸੀਗੇ, ਕਿਤੇ ਵੀ ਇਸ ਨੇ ਕੋਈ ਕੰਪਲੀਟ ਨਹੀਂ ਕੀਤਾ। ਤੇ ED ਨੇ ਇਹਨੂੰ ਸਾਈਫਨ ਆਫ ਕਰਦਾ ਰਿਹਾ ਪੈਸਾ, ਮਨੀ ਲਾਂਡਰਿੰਗ ਕੇਸ ਦੇ ਵਿੱਚ ਅਰੈਸਟ ਕੀਤਾ 6 ਮਾਰਚ 2025 ਨੂੰ, ਤੇ ਅਜੇ ਤੱਕ ਉਹ ਜੇਲ੍ਹ 'ਚ ਆ, ਉਸ ਦੀ ਬੇਲ ਨਹੀਂ ਹੋਈ ਹੈਗੀ। ਠੀਕ ਹੈ ਨੀ? ਅਸੀਂ ਮਤਲਬ ਇਹੀ ਮਤਲਬ ਅਪੀਲ ਕਰਦੇ ਹਾਂ ਗਵਰਨਮੈਂਟ ਨੂੰ ਕਿ ਉਹ ਇਸ ਦੀ ਅਨਨੈਸੈਸਰੀ ਹੈਲਪ ਕਰਨੀ ਛੱਡਣ ਗਵਰਨਮੈਂਟ ਅਥਾਰਟੀ, ਤੇ ਇਸ ਨੂੰ ਡਿਸਾਈਡ ਕਰਨ, ਜਾਂ ਉਹ ਆਪ ਬਣਾਉਣ ਜਾਂ ਕਿਸੇ ਹੋਰ ਨੂੰ ਅਲਾਟ ਕਰਨ, ਤਾਂ ਕਿ ਪ੍ਰੋਜੈਕਟ ਸਿਰੇ ਚੜ੍ਹ ਸਕੇ ਤੇ ਅਲਾਟੀਜ਼ ਨੂੰ ਸੁੱਖ ਦਾ ਸਾਹ ਆ ਸਕੇ, ਉਹ ਥੋੜ੍ਹਾ ਜਿਹਾ ਪੋਜੈਸ਼ਨ ਮਿਲੇ ਉਹਨਾਂ ਨੂੰ।
ਤਾਂ ਜੇ ਇਹ ਗੱਲ ਦੱਸ ਦਈਏ ਤੁਹਾਨੂੰ ਕਿ 432 ਕਰੋੜ ਦਾ ਮਾਮਲਾ ਹੈ, ਤਾਂ 432 ਕਰੋੜ ਦਾ ਮਾਮਲਾ ਜਦੋਂ ਫਸ ਜਾਂਦਾ ਹੈ ਤਾਂ ਫਿਰ ਸਰਕਾਰ ਉਸ ਦੀ ਪੱਖ ਕਰ ਰਹੀ ਹੈ ਕਿ ਜਿਸ ਨੇ ਸਾਰੀ 432 ਕਰੋੜ ਪੇਮੈਂਟ ਵਾਲੇ ਲੋਕਾਂ ਨੂੰ ਫਸਾਇਆ ਹੋਇਆ, ਜੋ ਕਿ 1196 ਲੋਕ ਜੋ ਹੈ ਉਹ ਫਸੇ ਹੋਏ ਆ। ਤਾਂ ਸਰਦਾਰ ਜੀ, ਕਿਵੇਂ ਵੇਖਦੇ ਹੋ, ਕਿੰਨਾ ਸਮਾਂ ਹੋਰ ਤੁਸੀਂ ਇਸੇ ਤਰ੍ਹਾਂ ਸਰਕਾਰ ਵੱਲ ਵੇਖਦੇ ਰਹੋਗੇ? ਤੁਸੀਂ ਅਲੋਟੀ ਹੋ, ਪੈਸਾ ਫਸਿਆ ਹੋਇਆ ਏ, ਤਾਂ ਕਦੋਂ ਤੁਹਾਨੂੰ ਇਨਸਾਫ ਮਿਲੇਗਾ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਜੋ ਮੈਂ ਇਨਵੈਸਟਮੈਂਟ ਕੀਤੀ ਇੱਥੇ WTC Chandigarh ਵਿੱਚ, ਇਹ ਮੈਂ ਜਨਵਰੀ 2016 ਵਿੱਚ ਹੀ ਕਰ ਦਿੱਤੀ ਸੀ, ਜਦੋਂ ਕਿ ਇਹ ਲਾਂਚ ਹੀ ਹੋਇਆ ਸੀ ਔਰ ਅਖਬਾਰਾਂ ਵਿੱਚ ਆਇਆ ਸੀ ਔਰ ਕਈ ਤਰ੍ਹਾਂ ਦੇ ਇਹਨਾਂ ਨੇ ਇਸ਼ਤਿਹਾਰ ਵਗੈਰਾ ਦਿੱਤੇ। ਉਹਦੇ ਬਾਅਦ ਅਸੀਂ ਵੇਖਦੇ ਗਏ ਕਿ ਕਿਸੇ ਕਿਸਮ ਦੀ ਕੋਈ ਪ੍ਰੋਗਰੈਸ, ਜਿਵੇਂ ਸਲੋ ਕੀੜੀ ਦੀ ਚਾਲ ਆਸਤਾ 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 ਹੁੰਦਾ ਰਿਹਾ। ਕਈ ਇਹਨਾਂ ਨੇ ਢੋਂਗ ਰਚਾਏ ਕਿ ਵੱਧ ਤੋਂ ਵੱਧ ਇਹਨਾਂ ਦੀ ਸੇਲ ਹੋਏ ਆਪਣੇ ਯੂਨਿਟ ਵਗੈਰਾ ਦੀ, ਆਫਿਸਿਸ ਵਗੈਰਾ ਦੀ। ਵਾਲੀਆ ਸਾਹਿਬ ਨੇ, ਜੋ ਸਾਡੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਬਹੁਤ ਹੀ ਬਖੂਬੀ ਨਾਲ ਤੁਹਾਨੂੰ ਹਰ ਚੀਜ਼ ਐਕਸਪਲੇਨ ਕਰ ਦਿੱਤੀ ਹੈ। ਵੱਡੀ ਇਹ ਗੱਲ ਹੈਗੀ ਹੈ ਕਿ ਇਹ ਆਸ਼ੀਸ਼ ਭੱਲਾ ਜੋ ਪ੍ਰਮੋਟਰ ਹੈਗਾ WTC ਦਾ, ਇਹਨੇ ਓਰੀਜਨਲੀ WTC New York ਦੇ ਨਾਲ ਕੋਈ ਐਗਰੀਮੈਂਟ, ਇਹਦੀ ਕੋਈ ਇਹਨੇ ਕੰਪਨੀ ਫਲੋਟ ਕੀਤੀ ਸੀ, ਉਹਨਾਂ ਨੇ ਐਗਰੀਮੈਂਟ ਕੀਤਾ ਸੀ। ਜੋ ਸੁਣਨ ਚ ਆਇਆ ਹੈ ਕਿ ਉਹ ਐਗਰੀਮੈਂਟ ਤਾਂ ਖਤਮ ਹੋ ਚੁੱਕਾ ਹੈ, ਕਿਉਂਕਿ ਫਾਰ ਸਮ ਰੀਜ਼ਨ ਉਹ ਕੁਝ ਕੰਪਲਾਈ ਜੋ ਉਹਨਾਂ ਦੇ ਹੈਗੀਆਂ ਸੀ ਸ਼ਰਤਾਂ, ਉਹ ਨਹੀਂ ਹੋ ਸਕੀਆਂ। ਲੇਕਿਨ ਇੱਥੇ ਇੰਡੀਆ ਵਿੱਚ ਜੋ ਮੈਂ ਸੁਣਿਆ ਹੈਗਾ ਕਿ ਤਕਰੀਬਨ 10 ਜਾਂ ਇਸ ਤੋਂ ਦੇ ਲਾਗੇ ਚਾਗੇ ਹੋਰ ਇੰਡੀਆ ਵਿੱਚ ਮਿਸਟਰ ਆਸ਼ੀਸ਼ ਭੱਲਾ ਨੇ ਪ੍ਰੋਜੈਕਟ WTC ਦੇ ਨਾਂ ਤੇ ਸ਼ੁਰੂ ਕੀਤੇ ਹਨ, including in Gujarat, in the GIFT City. ਸੋ ਬੜੀ ਇਹ ਹੈਰਾਨਗੀ ਦੀ ਗੱਲ ਹੈ ਕਿ ਐਨੇ ਵੱਡੇ ਸਕੇਲ ਤੇ ਇਹ ਸਭ ਕੁਝ ਚੱਲ ਰਿਹਾ ਹੈਗਾ ਔਰ ਤਕਰੀਬਨ ਜੋ ਸੁਣਨ ਚ ਆਇਆ ਕਿ 400, 4000, ਸੌਰੀ, 4000 ਕਰੋੜ ਦਾ ਜੋ ਅਮਾਉਂਟ ਹੈ, ਉਹ ਸੱਜੇ ਖੱਬੇ ਜਿਹਨੂੰ ਕਹਿੰਦੇ ਨੇ ਕਿ ਮਨੀ ਲਾਂਡਰਿੰਗ ਹੋਈ ਹੈ। ਔਰ ਲੇਕਿਨ ਵੱਡੀ ਇਹ ਗੱਲ ਕਿ ਇਸ ਦੀ ਕੋਈ ਪੈਰਵੀ ਨਹੀਂ ਕਰ ਰਿਹਾ। ਜਿਵੇਂ ਵਾਲੀਆ ਸਾਹਿਬ ਨੇ ਕਿਹਾ ਹੈਗਾ ਕਿ ਇਹ ਗਵਰਨਮੈਂਟ ਦਾ ਕੰਮ ਹੁੰਦਾ ਹੈ ਕਿ ਪਬਲਿਕ ਸਫਰਿੰਗ ਇਹੋ ਜਿਹੀਆਂ ਨਾ ਹੋਣ, ਐਸਪੈਸ਼ਲੀ ਜਦੋਂ ਇਨਵੈਸਟਮੈਂਟ ਕੀਤੀ ਹੋਵੇ ਔਰ ਪਬਲਿਕ ਬਾਰ-ਬਾਰ ਇਸ ਚੀਜ਼ ਬਾਰੇ ਰਿਪਰੈਜ਼ੈਂਟ ਕਰਦੀ ਹੋ ਆਪਣੇ ਆਪ ਨੂੰ ਬਹੁਤ ਚੰਗੀ ਤਰ੍ਹਾਂ, ਤੇ ਗਵਰਨਮੈਂਟਾਂ ਦਾ ਫਰਜ਼ ਬਣਦਾ, ਪੰਜਾਬ ਗਵਰਨਮੈਂਟ ਹੋਏ, ਸੈਂਟਰ ਗਵਰਨਮੈਂਟ ਹੋਏ, ਸਭ ਕੁਝ। ਔਰ ਦੂਜੀ ਇਹ ਗੱਲ ਹੈ ਕਿ ਬਹੁਤ ਹੀ ਹੈਰਾਨੀ ਦੀ ਗੱਲ ਹੈ ਕਿ ਇਹ ਜੋ ਪ੍ਰੋਜੈਕਟ ਹੈ WTC Chandigarh, ਇਹ ਏਅਰਪੋਰਟ ਤੋਂ ਨਿਕਲਦਿਆਂ ਸਾਰਿਆਂ ਨਾਲੋਂ ਪਹਿਲਾ ਪ੍ਰੋਜੈਕਟ ਹੈ। ਔਰ ਪੰਜਾਬ ਸਰਕਾਰ ਦੇ ਵਾਸਤੇ ਜੋ ਕਿ ਹੁਣ ਅਸੀਂ ਬਾਰ-ਬਾਰ, specially present Chief Minister Bhagwant Mann ਜੀ ਇਨਵੈਸਟਮੈਂਟ ਹਰ ਇੱਕ ਕੰਟਰੀ ਤੋਂ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ, ਲੇਕਿਨ ਜਦੋਂ ਉਹ ਲੋਕ ਇੱਥੇ ਪਹਿਲੇ ਆਉਂਦੇ ਨੇ, ਮੋਹਾਲੀ ਚ ਐਂਟਰ ਕਰਦੇ ਨੇ, ਉਹ ਵੇਖਦੇ ਨੇ ਕਿ ਇਹ ਤੇ ਜੇ ਮੇਨ ਪ੍ਰੋਜੈਕਟ WTC ਦਾ ਨਾਂ ਹੈਗਾ, ਉਹੀ ਸਟਾਲਡ ਹੈਗਾ। ਤੋ ਇਹ ਇੱਕ ਸ਼ਰਮਿੰਦਗੀ ਦੀ ਗੱਲ ਹੈ। ਅਸੀਂ ਇਹ ਬੇਨਤੀ ਕਰਨੇ ਹਾਂ ਸਰਕਾਰਾਂ ਨੂੰ ਔਰ ਜਿਹੜੇ ਵੀ ਇਸ ਨਾਲ ਮੁਤੱਲਕ ਡਿਪਾਰਟਮੈਂਟ ਹਨ ਕਿ ਸਾਡੀਆਂ ਸ਼ਿਕਾਇਤਾਂ ਜੋ ਪ੍ਰੋਪਰ ਚੈਨਲ ਨਾਲ ਅਸੀਂ ਰਿਪਰੈਜ਼ੈਂਟ ਕੀਤੀਆਂ ਹੋਈਆਂ ਨੇ ਲਿਖਤੀ ਰੂਪ 'ਚ, ਉਹਨਾਂ ਨੂੰ ਵੇਖਿਆ ਜਾਏ ਔਰ ਪਬਲਿਕ ਨੂੰ ਇਨਸਾਫ ਦਿਵਾਇਆ ਜਾਏ। Thank you very much.
ਤਾਂ ਇਹ ਦੱਸ ਦਈਏ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਮਸਲੇ ਅਕਸਰ ਹੀ ਇਸ ਜ਼ਮੀਨ ਦੇ ਨਾਲ, ਇਸ ਲੈਂਡ ਦੇ ਨਾਲ, ਇਸ ਪ੍ਰਾਪਰਟੀ ਦੇ ਨਾਲ ਕਈ ਵਾਰ ਲੋਕਾਂ ਨੂੰ ਉਲਝਣਾ ਪੈ ਰਿਹਾ ਔਰ ਮਾਨਯੋਗ ਅਦਾਲਤਾਂ ਵੀ ਭਰੀਆਂ ਪਈਆਂ ਨੇ, ਲੋਕਾਂ ਨੂੰ ਇਨਸਾਫ ਅਜੇ ਤੱਕ ਨਹੀਂ ਮਿਲਿਆ। ਤਾਂ ਹੁਣ ਇਹ ਵੀ ਦੱਸ ਦਈਏ ਕਿ ਇਹ ਮਾਮਲਾ ਜੋ ਹੈ ਇਹ ਲੰਬੇ ਸਮੇਂ ਤੋਂ ਚੱਲ ਰਿਹਾ ਔਰ ਲੰਬੇ ਸਮੇਂ ਤੋਂ ਇਹ ਵੀ ਇਹਨਾਂ ਨਾਲ ਜੂਝ ਰਹੇ ਆ ਕਿ ਇਹਨਾਂ ਦਾ ਵੀ ਪੈਸਾ ਅਟਕਿਆ ਹੋਇਆ ਔਰ ਸੀਨੀਅਰ ਸਿਟੀਜ਼ਨ ਨੇ 432 ਕਰੋੜ ਰੁਪਇਆ, ਤਾਂ 1196 ਮੈਂਬਰ ਜਿਹੜੇ ਆ ਉਹ ਹਰਾਸਮੈਂਟ ਕੱਟ ਰਹੇ ਆ। ਤਾਂ ਅੰਕਲ ਜੀ ਨਮਸਕਾਰ।
ਨਮਸਕਾਰ।
ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਮਨ 'ਚ ਕੀ ਆਉਂਦਾ ਵਾ ਕਿ ਸਰਕਾਰ ਕੀ ਕਰ ਰਹੀ ਹੈ?
मैं AK Mehta, जो WTC allottees association है, उसमें वाइस प्रेसिडेंट हूँ।
तो ये हम यही कहना चाहते हैं कि आज हम जो है गुरु गोबिंद सिंह जी के बर्थडे पे हम कैंडल लाइट के लिए यहाँ पे आए थे, परंतु आज हमें अवसर मिला है कि आपसे कुछ हम WTC project के बारे में कुछ अपना रोष भी प्रकट कर पाए। ऐसा है कि हमने 2015 में ये अलॉटमेंट गमाडा ने इनको मिस्टर आशीष भल्ला को WTC को अलॉटमेंट किया था, परंतु आज 2026 हो गया है और ये प्रोजेक्ट पूरा नहीं हुआ है। 2020 तक इनको प्रोजेक्ट पूरा करना था, 6 साल ऊपर हो गए हैं, परंतु आशीष भल्ला जो है ना, उसने इतने घपले किए हुए हैं, उतना उसने 453 करोड़ रुपया इकट्ठा किया, परंतु इस बिल्डिंग पे 100 करोड़ रुपया अंदाजन बिल्डिंग पे लगा होगा और 100 करोड़ रुपया ही गमाडा को अदा किया है, जबकि गमाडा ने 131 करोड़ में ये लैंड दी थी, परंतु और वो उनको किस्तों में जमा करानी थी, परंतु वो ना ही तो वो किस्त जमा कराई है और गमाडा is so irresponsible कि उन्होंने अपनी किस्तों की परवाह ही नहीं की, ना ही अलॉटीज़ की परवाह की है कि भाई उनका भी कोई इंटरेस्ट है। ये पैसा तो एक्चुअली हमारा लगा हुआ है, ये बिल्डिंग हमारे पैसे से बनी है, ये लैंड भी हमारी है, हम तो ये इसके एक्चुअली तो we are the owners, परंतु गमाडा ने इसको रिज्यूम कर लिया है, अलॉटीज़ का कोई ध्यान नहीं है। अब हमने मजबूर होके केस जो है ना, अपनी कंप्लेंट एसोसिएशन के बिहाफ पे रेरा में लगाई है, जो Punjab Real Estate Regulatory Authority है, उसमें कंप्लेंट लगाई है कि कृपया हमारा जो है ना अलॉटीज़ का एसोसिएशन की तरफ से अलॉटीज़ का ध्यान रखा जाए। तो एक्चुअली रेरा तो ठीक है, हमारी सुनवाई कर रहे हैं और हमें पूरी उम्मीद है कि ये हमें पूरा पोजेशन दिलाएंगे और कोई कार्रवाई करेंगे। हमारे यही रेरा से भी निवेदन है कि या तो मिस्टर आशीष भल्ला से प्रोजेक्ट पूरा करवाएं, जो कि although he is under PMLA, ED ने उनको अरेस्ट किया हुआ है, परंतु हमें कोई उम्मीद नहीं है, क्योंकि हाई कोर्ट से भी वो केस हार गए हैं और उन्होंने हाई कोर्ट के इंस्ट्रक्शनों को भी कंप्लाई नहीं किया। तो हमारी तो यह है कि या वो गमाडा पूरा करे या कोई और किसी को ऑक्शन करके ये प्रोजेक्ट कंप्लीट कराया जाए। यही हमारी रेरा से भी निवेदन है और पंजाब गवर्नमेंट, CM मान साहब से भी निवेदन है कि वो इस प्रोजेक्ट को जल्दी से जल्दी कंप्लीट कराएं, क्योंकि हम सीनियर सिटीजन हैं and we are suffering. Thank you very much.
ਔਰ ਫਿਰ ਗੱਲਬਾਤ ਕਰਦੇ ਹਾਂ। ਸਰਦਾਰ ਜੀ, ਕਿਵੇਂ ਵੇਖਦੇ ਹੋ, ਕਿਵੇਂ ਜਿਹਾ ਵਿਊ ਪੈਂਦਾ ਹੋਵੇਗਾ ਜਦੋਂ ਕੋਈ ਇਨਵੈਸਟਰ ਮੋਹਾਲੀ ਵਿੱਚ ਐਂਟਰ ਹੁੰਦਾ ਏਅਰਪੋਰਟ ਤੋਂ ਲੈ ਕੇ, ਕਿਵੇਂ ਜਿਹਾ ਵਿਊ ਮਹਿਸੂਸ ਹੁੰਦਾ ਹੋਵੇਗਾ?
ਦੇਖੋ ਸਰ, ਮੈਂ ਆਪ ਇੱਕ ਬਿਜ਼ਨਸ ਮੈਨੇਜ ਕਰਦਾ ਐਂਡ ਮੈਂ ਬੀਇੰਗ ਅ ਯੰਗ ਪਰਸਨ, ਮੈਂ ਇਹੀ ਸੋਚ ਕੇ ਕਿ ਮੇਰਾ ਆਫਿਸ ਇੱਥੇ ਆਏਗਾ, ਮੈਂ ਆਲਮੋਸਟ 97% ਪੇਮੈਂਟ ਆਪਣੀ ਕਰਤੀ ਸੀ ਇਹਨਾਂ ਨੂੰ।
ਹੁਣ ਐਜ਼ ਅ ਇਨਵੈਸਟਰ ਔਰ ਐਜ਼ ਅ ਬਾਇਰ ਅਸੀਂ ਕੀ ਚੀਜ਼ਾਂ ਚੈੱਕ ਕਰ ਸਕਦੇ ਹਾਂ? ਅਸੀਂ ਦੇਖਦੇ ਹਾਂ ਲੈਂਡ ਕਿਹਦੀ ਹੈਗੀ ਹੈ, ਗਮਾਡਾ ਦੀ ਲੈਂਡ ਸੀ। ਅਸੀਂ ਦੇਖਦੇ ਹਾਂ ਰੇਰਾ ਰਜਿਸਟ੍ਰੇਸ਼ਨ ਸੀ ਜਾਂ ਨਹੀਂ ਸੀ, it was RERA registered. ਆਪਾਂ ਲੋਕੇਸ਼ਨ ਚੈੱਕ ਕਰਦੇ ਹਾਂ ਏਅਰਪੋਰਟ ਦਾ, ਜਿਵੇਂ ਇਹਨਾਂ ਨੇ ਕਿਹਾ ਪਹਿਲਾ ਪ੍ਰੋਜੈਕਟ ਹੈ। ਸਰ, ਐਜ਼ ਅ ਇਨਵੈਸਟਰ ਜਿਸ ਵੇਲੇ ਕੋਈ ਵੀ ਬੰਦਾ ਪੈਸੇ ਪਾਉਂਦਾ ਹੈ ਆਪਣੀ ਕਿਸੇ ਪ੍ਰਾਪਰਟੀ ਇਨਵੈਸਟਮੈਂਟ ਦੇ ਵਿੱਚ, ਉਹ ਦੋ ਤਿੰਨ ਚੀਜ਼ਾਂ ਚੈੱਕ ਕਰਦਾ ਹੈ। ਇੱਕ ਤਾਂ ਦੇਖਦਾ ਲੋਕੇਸ਼ਨ, ਤੁਸੀਂ ਬਿਲਕੁਲ ਸਹੀ ਕਿਹਾ, ਏਅਰਪੋਰਟ ਤੋਂ ਨਿਕਲਦੀ ਪਹਿਲੀ ਪ੍ਰਾਪਰਟੀ ਹੈਗੀ ਹੈ, ਰਾਈਟ? ਦੂਜੀ ਚੀਜ਼ ਉਹ ਚੈੱਕ ਕਰਦਾ ਹੈ ਕਿ ਲੈਂਡ ਕਿਹਦੀ ਹੈਗੀ ਹੈ, ਇੱਥੇ ਗਮਾਡਾ ਦੀ ਲੈਂਡ ਹੈਗੀ ਹੈ। ਤੀਜੀ ਚੀਜ਼ ਉਹ ਚੈੱਕ ਕਰਦਾ ਹੈ ਕਿ ਕੀ ਇਹ ਪ੍ਰੋਜੈਕਟ ਰਜਿਸਟਰਡ ਹੈਗਾ, ਜਿਵੇਂ ਰੇਰਾ ਇੱਕ ਬਾਡੀ ਹੈਗੀ ਹੈ, ਕੰਟਰੋਲਿੰਗ ਬਾਡੀ ਰੀਅਲ ਏਸਟੇਟ ਦੀ, ਉਹਨਾਂ ਨਾਲ ਲੈਂਡ ਰਜਿਸਟਰਡ ਵੀ ਹੈਗੀ ਸੀ, ਪ੍ਰੋਜੈਕਟ ਵੀ ਰਜਿਸਟਰਡ ਹੈਗਾ ਸੀ। ਉਸ ਤੋਂ ਬਾਅਦ ਅਸੀਂ ਇਨਵੈਸਟ ਕਰਦੇ ਹਾਂ। ਹੁਣ ਐਜ਼ ਅ ਇਨਵੈਸਟਰ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ, ਭਾਂਪ ਕੇ ਇੱਥੇ ਪੈਸਾ ਇਨਵੈਸਟ ਕੀਤਾ। ਗਵਰਨਮੈਂਟ ਨੂੰ ਇਸ ਪ੍ਰੋਜੈਕਟ ਬਾਰੇ ਪਤਾ ਸੀ, ਅੱਜ 10 ਸਾਲ ਹੋ ਗਏ, ਲੋਕਾਂ ਨੇ ਉਹ ਇੰਟੈਂਸ਼ਨ ਦੇ ਨਾਲ, ਉਸ ਟਰਸਟ ਦੇ ਨਾਲ ਇਨਵੈਸਟਮੈਂਟ ਕੀਤੀ, ਰਾਈਟ? ਉਹ ਹੁਣ ਅੱਗੇ ਫਲ ਨਹੀਂ ਲਾ ਰਹੀ, ਰੁਕ ਗਿਆ ਪ੍ਰੋਜੈਕਟ। ਹੁਣ ਮੈਨੂੰ ਲੱਗਦਾ ਕਿ ਸਰਕਾਰ ਦਾ ਇੱਥੇ ਹੀ ਰੋਲ ਸ਼ੁਰੂ ਹੁੰਦਾ, because ਚਾਹੇ ਉਹ ਗਮਾਡਾ ਹੋਏ, ਚਾਹੇ ਉਹ ਰੇਰਾ ਕੋਰਟ ਹੋਏ, ਉੱਥੇ ਸਰਕਾਰ ਆਪਰੇਸ਼ਨ 'ਚ ਰਹਿੰਦੀ ਹੈ, ਉਹਦੇ ਕੰਟਰੋਲ 'ਚ ਰਹਿੰਦਾ ਹੈ। ਸਾਡੀ ਪੰਜਾਬ ਸਰਕਾਰ ਇੰਨੇ ਟਾਈਮ ਤੋਂ ਇਨੀਸ਼ੀਏਟਿਵ ਲੈ ਰਹੀ ਹੈ ਇਨਵੈਸਟ ਪੰਜਾਬ ਦਾ, ਜਿਹਦੇ ਵਿੱਚ ਉਹ ਜਾਪਾਨ ਜਾਂਦੇ ਨੇ, ਯੂਐਸ ਜਾਂਦੇ ਨੇ, ਵੱਡੀ ਵੱਡੀ ਕੰਟਰੀ ਜਾ ਕੇ ਇਸ ਜਗ੍ਹਾ ਬਾਰੇ ਪ੍ਰਮੋਟ ਕਰਦੇ ਨੇ। ਹੁਣ ਸੋਚੋ ਕਿਹੋ ਜਿਹਾ ਇੰਪ੍ਰੈਸ਼ਨ ਹੋਏਗਾ ਕਿ ਜਿਹੜਾ ਪੰਜਾਬ ਦਾ ਮੇਨ ਏਅਰਪੋਰਟ ਹੈ, ਉੱਥੇ ਕੋਈ ਡੈਲੀਗੇਟ ਆਂਦਾ ਹੈ, ਉਹ ਬਾਹਰ ਨਿਕਲਦਾ ਏਅਰਪੋਰਟ ਤੋਂ ਤੇ ਪਹਿਲਾ ਜਿਹੜਾ ਪ੍ਰੋਜੈਕਟ ਹੈ ਉਹ ਤਿੰਨ ਬਿਲਡਿੰਗ ਦੇਖਦਾ ਹੈ ਜਿਹੜੀ ਕਿ ਖੰਡਰ ਨੂੰ ਪ੍ਰੋਸੀਡ ਕਰਦੀਆਂ ਪਈਆਂ ਨੇ, ਖੰਡਰ ਬਣਦੀਆਂ ਪਈਆਂ ਨੇ। ਤੇ ਇਸ ਲਈ ਮੈਨੂੰ ਲੱਗਦਾ ਹੈ ਕਿ it creates a very bad impression. As a Punjab government ਮੈਂ ਉਹਨਾਂ ਨੂੰ ਅਪੀਲ ਕਰਾਂਗਾ, ਰਿਕੁਐਸਟ ਕਰਾਂਗਾ ਵਿਦ ਫੋਲਡਡ ਹੈਂਡਸ ਕਿ ਸਾਡੇ ਅਲਾਟੀਜ਼ ਨੂੰ ਦੇਖੋ ਜਿਨ੍ਹਾਂ ਨੇ 432 ਕਰੋੜ ਰੁਪਏ ਇਨਵੈਸਟ ਕੀਤਾ ਇਹਦੇ ਵਿੱਚ। Many of them are ex employees, government ਦੇ EMPLOYEES ਹੈਗੇ ਨੇ, ਐਕਸ ਸਰਵਿਸਮੈਨ ਹੈਗੇ ਨੇ ਬੜੇ ਲੋਕ। ਹੁਣ almost 30-40% people are above 70 years the age, ਤੇ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਸਰਕਾਰ ਜੇ ਇੰਟੈਂਸ਼ਨ ਹੋਏ, ਜੇ ਉਹਨਾਂ ਦਾ ਇੰਟੈਂਟ ਹੋਏ, ਉਹਨੂੰ ਅੱਗੇ ਲੈ ਕੇ ਆਏ ਕਿ ਹਾਂ, ਮੈਨੂੰ ਇਸ ਮੈਟਰ ਨੂੰ ਰਿਜ਼ੋਲਵ ਕਰਨਾ ਹੈ। ਸੇਮ ਪ੍ਰੋਜੈਕਟ ਮੈਂ ਤੁਹਾਨੂੰ ਦੱਸਦਾ, ਗਿਫਟ ਸਿਟੀ 'ਚ ਹੈਗਾ ਗੁਜਰਾਤ ਦੇ ਵਿੱਚ। ਉਹਨਾਂ ਨੇ ਉਹ ਪ੍ਰੋਜੈਕਟ ਨੂੰ ਚਲਾ ਲਿਆ ਅੱਗੇ, ਉਹਨਾਂ ਨੇ ਆਪਣੇ ਉਹਦੇ ਵਿੱਚ ਲੈ ਕੇ ਉਹਦੀ ਰਿਸਪੌਂਸਿਬਿਲਿਟੀ, ਉਹਨਾਂ ਨੇ ਪ੍ਰੋਜੈਕਟ ਕੰਪਲੀਟ ਕੀਤਾ ਹੈ ਤੇ ਅਲਾਟੀਜ਼ ਨੂੰ ਦਿੰਦੇ ਪਏ ਨੇ। ਸੇਮ ਚੀਜ਼ ਸਾਡਾ ਰੇਰਾ ਵੀ ਕਹਿੰਦਾ, ਅੰਡਰ ਸੈਕਸ਼ਨ 8 ਸਰਕਾਰ ਇਨਵੋਲਵ ਹੋ ਸਕਦੀ ਹੈ। ਉਹਨੇ ਪੈਸੇ ਪੇ ਨਹੀਂ ਕੀਤੇ ਜਿਹੜਾ ਬਿਲਡਰ ਸੀ ਆਸ਼ੀਸ਼ ਭੱਲਾ, ਸਰਕਾਰ ਇਸ ਪ੍ਰੋਜੈਕਟ ਨੂੰ ਟੇਕ ਓਵਰ ਕਰਕੇ ਨਵਾਂ ਬਿਲਡਰ ਅਪਾਇੰਟ ਕਰੇ ਤੇ ਇਹਨੂੰ ਅੱਗੇ ਕਰੇ। ਹੁਣ ਜੇ ਤੁਸੀਂ ਇਹ ਦੇਖੋ, 10 ਸਾਲ ਦੇ ਵਿੱਚ ਮੋਹਾਲੀ ਏਅਰਪੋਰਟ ਰੋਡ ਦੇ ਪ੍ਰਾਪਰਟੀ ਦੇ ਜਿਹੜੇ ਰੇਟਸ ਹੈਗੇ ਨੇ, ਉਹ ਆਲਮੋਸਟ 8 ਟਾਈਮਸ ਇਨਕਰੀਜ਼ ਹੋ ਚੁੱਕੇ ਨੇ। ਤੇ ਕਿਸੇ ਲਈ ਵੀ ਇੱਕ ਵਾਇਬਲ ਪ੍ਰੋਜੈਕਟ ਹੈ। ਸਾਡਾ ਦਿੱਤਾ ਹੋਇਆ ਪੈਸਾ ਬਿਲਡਿੰਗ ਤੇ ਲੱਗਿਆ ਹੋਇਆ ਹੈ, ਬਿਲਡਿੰਗ ਬਣੀ ਹੋਈ ਹੈ, ਸਟਰਕਚਰ ਬਣ ਗਿਆ ਹੋਇਆ ਹੈ। ਹੁਣ ਤਾਂ ਆਪਾਂ ਇਹਨਾਂ ਨੂੰ ਸਿਰੇ ਲਾਣਾ ਹੈ। ਉਹ ਅਥਾਰਟੀਜ਼ ਕਰ ਸਕਦੀਆਂ ਨੇ। ਗਵਰਨਮੈਂਟ ਦਾ ਜੇ ਇੰਟੈਂਟ ਹੋਏਗਾ, ਸਰਕਾਰ ਅੱਜ ਬੋਲੇ, ਪੰਜਾਬ ਸਰਕਾਰ, ਕਿ ਹਾਂ ਜੀ, ਮੈਨੂੰ ਇਹ ਪ੍ਰੋਜੈਕਟ ਨੂੰ ਠੀਕ ਕਰਨਾ ਹੈ, ਇਹ ਠੀਕ ਹੋ ਜਾਏਗਾ।
ਤੇ ਇਹ ਤਾਂ ਸਿਰਫ ਇੰਟੈਂਟ ਦੀ ਗੱਲ ਹੈ। ਮੈਂ ਜਿਹੜੇ ਵੀ ਸਾਡੇ ਚੀਫ ਮਿਨਿਸਟਰ ਸਾਹਿਬ ਹੈਗੇ ਨੇ, ਜਿਹੜੇ ਸਾਡੇ ਐਮਐਲਏ ਸਾਹਿਬ ਹੈਗੇ ਨੇ, ਉਹਨਾਂ ਨੂੰ ਹੱਥ ਜੋੜ ਕੇ ਫਰੋਮ ਆਲ ਅਲਾਟੀਜ਼ ਉਹਨਾਂ ਦੇ ਬਿਹਾਫ ਤੇ ਇੱਕ ਰਿਕੁਐਸਟ ਕਰਦਾ ਕਿ ਜੇ ਤੁਹਾਡਾ ਇੰਟੈਂਟ ਆ ਗਿਆ ਕਿ ਹਾਂ, ਮੈਨੂੰ WTC ਨੂੰ ਸ਼ੁਰੂ ਕਰਨਾ ਹੈ, ਜਿਹੜੀ ਕਿ ਪਹਿਲੀ ਬਿਲਡਿੰਗ ਹੈ ਏਅਰਪੋਰਟ ਰੋਡ ਤੇ, ਤੇ ਇਹ ਹੋ ਜਾਏਗਾ ਠੀਕ ਸਰ।
ਪ੍ਰਾਈਮ ਲੋਕੇਸ਼ਨ ਹੈ, ਲੋਕੇਸ਼ਨ ਤਾਂ ਸਭ ਤੋਂ ਪ੍ਰਾਈਮ।
ਸਭ ਤੋਂ ਪ੍ਰਾਈਮ ਲੋਕੇਸ਼ਨ ਹੈ। ਅਸੀਂ ਇਹੀ ਸੋਚ ਕੇ, ਰੇਰਾ ਦਾ ਟਰਸਟ ਦੇਖ ਕੇ, ਗਮਾਡਾ ਦੀ ਲੈਂਡ ਦੇਖ ਕੇ ਇਹਦੇ ਵਿੱਚ ਪੈਸਾ ਇਨਵੈਸਟ ਕੀਤਾ ਸੀ। ਮੈਂ ਵੀ ਚਾਹੁੰਦਾ, ਮੈਂ ਇੱਕ ਛੋਟਾ ਬਿਜ਼ਨਸ ਰਨ ਕਰਦਾ ਪਿਆ, ਮੈਂ ਆਪਣਾ ਆਫਿਸ ਖੋਲ੍ਹਣਾ ਸੀ, ਹੁਣ ਮੈਂ ਉਹ ਸਟਾਰਟ ਨਹੀਂ ਕਰ ਪਾ ਰਿਹਾ। ਅਸੀਂ ਅੱਜ EMPLOYMENT ਦੀ ਗੱਲ ਕਰਦੇ ਹਾਂ। ਵਰਲਡ ਟ੍ਰੇਡ ਸੈਂਟਰ ਦਾ ਮਤਲਬ ਕੀ ਹੈ ਕਿ ਇੱਥੇ ਕੌਣ ਆਣਗੇ? ਜਿਹੜੇ ਲੋਕੀ ਟ੍ਰੇਡਿੰਗ ਕਰਨਗੇ, ਜਿਹੜੇ ਲੋਕੀ ਬਿਜ਼ਨਸ ਕਰਨਗੇ, they will give EMPLOYMENT. ਤੇ ਆਪਾਂ EMPLOYMENT ਦੇ ਐਵੇਨਿਊ ਨੂੰ ਵੀ ਖਰਾਬ ਕਰਦੇ ਪਏ ਆ ਇਸ ਪ੍ਰੋਜੈਕਟ ਨੂੰ ਇਸ ਹਾਲਤ 'ਚ ਛੱਡ ਕੇ।
ਕੀ ਇੰਪ੍ਰੈਸ਼ਨ ਪੈਂਦਾ ਹੋਵੇਗਾ ਆਮ ਪਬਲਿਕ ਦੇ ਉੱਤੇ ਤੇ ਕੀ ਇੰਪ੍ਰੈਸ਼ਨ ਪਏਗਾ ਜੋ ਇਨਵੈਸਟਰ ਇੱਥੇ ਆਉਣਗੇ? ਤਾਂ ਇਨਵੈਸਟਰਾਂ ਵਾਸਤੇ ਦੱਸ ਦਈਏ ਕਿ ਪਹਿਲੀ ਹੀ ਇਹੀ ਆਏਗੀ ਕਿ ਜਦੋਂ ਵਰਲਡ ਟ੍ਰੇਡ ਸੈਂਟਰ ਦਾ ਨਾਮ ਸੁਣਿਆ ਜਾਵੇਗਾ, ਜਦੋਂ ਪੜ੍ਹਿਆ ਜਾਵੇਗਾ, ਤਾਂ ਫਿਰ ਇੱਥੋਂ ਪੁੱਛਗਿੱਛ ਜ਼ਰੂਰ ਹੋਵੇਗੀ ਕਿ ਆਹ ਲੋਕੇਸ਼ਨ ਕੀ ਕਹਿੰਦੀ ਆ, ਆਹ ਲੋਕੇਸ਼ਨ ਕਿਉਂ ਬੰਦ ਹੋਈ ਆ। ਤਾਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਮੋਹਾਲੀ ਜਿਹੜਾ ਹੈ ਉਸ ਦੇ ਵਿੱਚ ਬਹੁਤ ਵੱਡੇ ਪ੍ਰੋਜੈਕਟ ਚਲਾਏ ਜਾਣਗੇ। ਤਾਂ ਜੇ ਇੱਥੋਂ ਦੇ ਐਮਐਲਏ ਸਾਹਿਬ ਦੀ ਗੱਲ ਕਰਦੇ ਆ ਤਾਂ ਉਹ ਵੀ ਕਹਿੰਦੇ ਆ ਕਿ ਵਧੀਆ ਸਿਟੀ ਬਣਾਇਆ ਜਾਵੇਗਾ ਮੋਹਾਲੀ ਨੂੰ। ਤਾਂ ਮੋਹਾਲੀ ਦੀ ਐਂਟਰੀ ਉੱਤੇ ਪਹਿਲਾ ਪ੍ਰੋਜੈਕਟ ਜੋ ਹੈ ਉਹ ਬਿਲਕੁਲ ਡਿਸਪਿਊਟ ਦੇ ਵਿੱਚ ਚੱਲ ਰਿਹਾ। ਤਾਂ ਅਗਲੇ ਪ੍ਰੋਜੈਕਟਾਂ ਵਿੱਚ ਜਦੋਂ ਕੋਈ ਇਨਵੈਸਟਰ ਆਵੇਗਾ ਤਾਂ ਵੇਖਣਾ ਉਸਨੇ ਵੀ ਆ। ਇਸ ਦੇ ਬਾਰੇ ਤੁਸੀਂ ਕਮੈਂਟ ਕਰ ਦਿਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਤਰਜਿੰਦਰ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।